ਹੌਜ਼ਰੀ ਹੱਬ ਤੋਂ ਇਲਾਵਾ ਲੁਧਿਆਣਾ ਨੂੰ ਸਾਇਕਲ ਇੰਡਸਟਰੀ ਵਜੋਂ ਵੀ ਪਹਿਚਾਣਿਆ ਜਾਂਦਾ ਹੈ। ਪੂਰੀ ਦੁਨੀਆ 'ਚ ਵਾਹਵਾਹੀ ਲੁੱਟ ਚੁੱਕੇ ਲੁਧਿਆਣਾ ਸ਼ਹਿਰ ਦੀ ਪਹਿਚਾਣ ਵੱਖਰੀ ਹੈ। ਦੇਸ਼ 'ਚ ਸਾਈਕਲ ਦੀ ਮੈਨੂਫੈਕਚਰਿੰਗ 'ਚ 90% ਹਿੱਸੇਦਾਰੀ ਲੁਧਿਆਣਾ ਦੀ ਹੀ ਹੈ। ਸਰਹੱਦੀ ਸੂਬਾ ਹੋਣ ਕਰਕੇ ਫਿਲਹਾਲ ਲੁਧਿਆਣਾ ਦੀ ਸਾਈਕਲ ਇੰਡਸਟਰੀ 'ਚ ਕਈ ਮੁਸ਼ਕਲਾਂ ਵੀ ਖੜੀਆਂ ਹੋ ਗਈਆਂ ਨੇ।
ਜਿਹੜੀ ਲੁਧਿਆਣਾ ਦੀ ਬਾਈਸਾਈਕਲ ਇੰਡਸਟਰੀ ਹੈ ਜੀ, ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਬਾਈਸਾਈਕਲ ਇੰਡਸਟਰੀ ਹੈ, ਤਕਰੀਬਨ 90% ਮੈਨੂਫੈਕਚਰਿੰਗ ਜਿਹੜਾ ਇੰਡੀਆ ਦੇ ਵਿੱਚ ਬਾਈਸਾਈਕਲ ਜਿਹੜਾ ਪ੍ਰੋਡਿਊਸ ਹੁੰਦਾ ਵਾ, ਉਹ ਲੁਧਿਆਣਾ ਹੀ ਕਰਦਾ ਵਾ ਸਾਰੇ ਇੰਡੀਆ ਦਾ। ਪਰ ਅੱਜ ਦੀ ਡੇਟ ਦੇ ਵਿੱਚ ਸਾਡੀ ਜਿਹੜੀ ਇੱਥੋਂ ਇੰਡਸਟਰੀ ਹੈ, ਇੱਥੋਂ ਸ਼ਿਫਟ ਹੋ ਰਹੀ ਹੈ, ਕਿਉਂਕਿ ਸ਼ਿਫਟ ਹੋਣ ਦਾ ਕਾਰਨ ਇਹ ਆ ਵੀ ਜਿਹੜਾ ਪੰਜਾਬ ਹੈਗਾ ਬਾਰਡਰ ਸਟੇਟ ਆ, ਉਹਦੇ ਨਾਲ ਕੀ ਪ੍ਰੋਬਲਮ ਹੁੰਦੀ ਹੈ ਵੀ ਜਿਹੜਾ ਲੁਧਿਆਣਾ ਦੇ ਵਿੱਚ ਅੱਜ ਕੱਲ੍ਹ ਸਾਨੂੰ ਲੇਬਰ ਦੀ ਬੜੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਲੇਬਰ ਸਾਰੀ ਯੂਪੀ ਬਿਹਾਰ ਤੋਂ ਆਉਂਦੀ ਹੈ, ਉਹਦੀ ਬੜੀ ਸ਼ਾਰਟੇਜ ਸ਼ੁਰੂ ਹੋ ਗਈ ਹੈ।
ਸਾਈਕਲ ਬਣਾਉਣ ਦੀ ਲਾਗਤ ਲਗਾਤਾਰ ਵਧ ਰਹੀ ਹੈ। ਜ਼ਿਆਦਾਤਰ ਸਟੀਲ ਦੂਜੇ ਸੂਬਿਆਂ ਤੋਂ ਆਉਂਦਾ ਹੈ ਤੇ ਖਪਤ ਵੀ ਸਭ ਤੋਂ ਜ਼ਿਆਦਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ 'ਚ ਹੀ ਹੈ। ਸਾਈਕਲ ਉਦਯੋਗ ਨੂੰ ਸਭ ਤੋਂ ਪਹਿਲਾਂ ਮਹਿੰਗੇ ਸਟੀਲ ਦੀ ਮਾਰ ਪੈ ਰਹੀ ਹੈ।
ਰਾਅ ਮਟੀਰੀਅਲ ਆ, ਉਹ ਵੀ ਸਾਰਾ ਮਤਲਬ ਜਿੱਦਾਂ ਰੁੜਕੇਲਾ ਭਲਾਈ ਹੋ ਗਿਆ, ਜਿੱਥੇ ਸਟੀਲ ਕੰਪਨੀਆਂ ਲੱਗੀਆਂ, ਉੱਥੋਂ ਅਸੀਂ ਸਟੀਲ ਲੈਂਦੇ ਹਾਂ। ਸਟੀਲ ਬਾਈ ਰੇਲਵੇ ਤੋਂ ਆਉਂਦਾ ਵਾ। ਤਕਰੀਬਨ ਸਾਨੂੰ ਮਤਲਬ ਉੱਥੋਂ ਫਰੇਟ 1500 ਰੁਪਇਆ ਸਾਨੂੰ ਖਰਚਾ ਪੈ ਜਾਂਦਾ ਵਾ ਪੰਜਾਬ ਵਿੱਚ ਲੈ ਕੇ ਆਉਣ ਦਾ। ਫਿਰ 95% ਜਿਹੜੀ ਸਾਡੀ ਕੰਜੰਪਸ਼ਨ ਆ ਬਾਈਸਾਈਕਲ ਐਂਡ ਬਾਈਸਾਈਕਲ ਪਾਰਟਸ ਦੀ, ਉਹ ਸਾਰੀ ਆਊਟ ਆਫ ਪੰਜਾਬ ਆ। ਅਸੀਂ ਫਿਰ ਬਣਾ ਕੇ ਇੱਥੋਂ ਫਿਰ ਉਹ ਯੂਪੀ ਬਿਹਾਰ ਵੇਚਦੇ ਆ ਜਾਂ ਹੋਰ ਸਟੇਟਾਂ 'ਚ ਵੇਚਦੇ ਹਾਂ। ਤਕਰੀਬਨ ਸਾਨੂੰ ਫਿਰ ਫਰੇਟ ਲੱਗ ਜਾਂਦਾ ਉਹਦੇ ਉੱਪਰ। ਤਕਰੀਬਨ 3000 ਰੁਪਇਆ ਸਾਡਾ ਫਰੇਟ ਦਾ ਹੀ ਕੋਸਟ ਵੱਧ ਜਾਂਦੀ ਹੈ ਬਾਈਸਾਈਕਲ ਦੀ ਸਾਡੇ ਉਹਦੇ ਉੱਪਰ, ਪ੍ਰੋਡਕਟ ਦੇ ਉੱਪਰ।
ਪਿਛਲੇ 10 ਸਾਲਾਂ 'ਚ ਲੁਧਿਆਣਾ ਦੇ ਸਾਈਕਲ ਉਦਯੋਗ 'ਚ ਕਾਫੀ ਬਦਲਾਅ ਆਇਆ ਹੈ। ਪਹਿਲਾਂ ਕਿਸੇ ਵੀ ਸੂਬੇ 'ਚੋਂ ਕੱਚਾ ਮਾਲ ਮੰਗਾਉਣ ਲਈ ਇੱਕੋ ਜਿਹਾ ਮਾਲ ਭਾੜਾ ਲੱਗਦਾ ਸੀ, ਪਰ ਹੁਣ ਮਾਲ ਭਾੜੇ 'ਚ ਬਦਲਾਅ ਹੋਣ ਕਰਕੇ ਉਦਯੋਗ ਨੂੰ ਖਾਸਾ ਨੁਕਸਾਨ ਝੱਲਣਾ ਪੈ ਰਿਹਾ ਹੈ।
ਅੱਜ ਤੋਂ 10 ਸਾਲ ਪਹਿਲਾਂ ਕੀ ਹੁੰਦਾ ਸੀਗਾ, ਗਵਰਨਮੈਂਟ ਦੀ ਸਕੀਮ ਸੀਗੀ ਵੀ ਹਰ ਮਤਲਬ ਸਟੇਟ ਤੋਂ ਕਿਤੇ ਵੀ ਸਟੇਟ ਹੋਵੇ, ਫਰੇਟ ਇਕੁਅਲਾਈਜੇਸ਼ਨ ਦੀ ਸਕੀਮ ਸੀਗੀ ਵੀ ਕਿਤੋਂ ਵੀ ਸਟੀਲ ਤੁਸੀਂ ਲੈਣਾ, ਤੁਹਾਨੂੰ ਇੱਕੋ ਹੀ ਰੇਟ ਮਿਲਣਾ ਵਾ। ਇਹਨਾਂ ਨੇ 10 ਸਾਲ ਤੋਂ ਉਹ ਸਕੀਮ ਬੰਦ ਕਰਤੀ ਹੈ। ਉਹਦੇ ਨਾਲ ਪੰਜਾਬ ਨੂੰ ਇਹਦੇ ਵਿੱਚ ਬਹੁਤ ਨੁਕਸਾਨ ਹੋਇਆ ਵਾ। ਤੇ ਜਿਹੜਾ MSME sector ਆ ਸਾਡਾ, ਜਿਹੜੇ ਛੋਟੀ ਟਾਈਨੀ ਇੰਡਸਟਰੀ ਆ, ਉਹ ਤਾਂ ਇੱਕਦਮ ਹੀ ਪ੍ਰਭਾਵਿਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਲਈ 3000 ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਲਾਂਕਿ ਲੁਧਿਆਣਾ ਦੇ ਸਾਈਕਲ ਉਦਯੋਗ ਨੂੰ ਲੇਬਰ ਦੀ ਸਭ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਨਰੇਗਾ ਨੇ ਵੀ ਲੇਬਰ ਦੀ ਦਿੱਕਤ ਨੂੰ ਵਧਾਇਆ ਹੈ। ਉਦਯੋਗ ਮੰਗ ਕਰ ਰਿਹਾ ਹੈ ਕਿ ਮਨਰੇਗਾ ਨੂੰ ਇੰਡਸਟਰੀ ਦੇ ਨਾਲ ਜੋੜਿਆ ਜਾਵੇ।
ਦੂਸਰਾ, ਜਿਹੜੀ ਅੱਜ ਕੱਲ੍ਹ ਸਾਡੀ ਲੇਬਰ ਆ ਪੰਜਾਬ ਦੇ ਵਿੱਚ ਆ ਨਹੀਂ ਰਹੀ ਹੈ, ਕਿਉਂਕਿ ਉਹਨਾਂ ਨੂੰ ਗੁੜਗਾਉਂ ਹੋ ਗਿਆ, ਨੋਇਡਾ ਹੋ ਗਿਆ ਜਾਂ ਹੋਰ ਸਟੇਟ ਹੋ ਗਈਆਂ, ਉੱਥੇ ਉਹਨਾਂ ਨੂੰ ਅੱਛਾ ਪੈਸੇ ਮਿਲਦੇ ਆ, ਅੱਛਾ ਬਿਜ਼ਨਸ ਮਿਲਣ ਲੱਗ ਗਿਆ, ਉਹ ਹੋਮ ਟਾਊਨ ਦੇ ਨਾਲ ਹੀ ਆ, ਉਸ ਕਰਕੇ ਉਹ ਇੱਥੇ ਪਹੁੰਚ ਨਹੀਂ ਰਹੇ। ਔਰ ਤੀਸਰਾ ਜਿਹੜਾ ਸਾਡਾ ਸਭ ਤੋਂ ਵੱਡਾ ਨੁਕਸਾਨ ਕੀਤਾ ਵਾ ਨਰੇਗਾ ਨੇ ਜੀ। ਨਰੇਗਾ ਕਰਕੇ ਜਿਹੜੀ ਸਾਡੀ ਲੇਬਰ ਆ, ਉਹ ਬਿਲਕੁਲ ਹੀ ਖਰਾਬ ਹੋ ਗਈ। ਖਰਾਬ ਇਸ ਕਰਕੇ ਹੋ ਗਈ ਵੀ ਉਹ ਘਰ ਬੈਠੇ ਹੀ ਉਹਨਾਂ ਨੂੰ ਪੈਸੇ ਉੱਥੇ ਮਿਲਦੇ ਆ ਜਾਂ ਮਿਲਦੇ ਆ ਜਾਂ ਨਹੀਂ ਮਿਲਦੇ।
ਮਤਲਬ ਸਾਨੂੰ ਤਾਂ ਪਤਾ ਲੱਗਿਆ ਵੀ ਵਿੱਚ ਦਲਾਲ ਹੈਗੇ ਆ, ਉਹ ਅੱਧੇ ਕੁ ਪੈਸੇ ਉਹਨਾਂ ਨੂੰ ਦੇ ਦਿੰਦੇ, ਅੱਧੇ ਕੁ ਲੈ ਲੈਂਦੇ ਆ। ਸੋ ਉਸ ਕਰਕੇ ਵੀ ਜਿਹੜੀ ਸਾਡੀ ਲੇਬਰ ਸੀ ਉਹ ਖਰਾਬ ਹੋ ਗਈ, ਲੇਬਰ ਸਾਡੇ ਕੋਲ ਇੱਥੇ ਆ ਨਹੀਂ ਰਹੀ। ਗਵਰਨਮੈਂਟ ਨੂੰ ਚਾਹੀਦਾ ਵੀ ਜਿਹੜੀ ਨਰੇਗਾ ਸਕੀਮ ਆ ਉਹਨੂੰ ਇੰਡਸਟਰੀ ਦੇ ਨਾਲ ਕਲੱਬਿੰਗ ਕਰਨ, ਤਾਂ ਕਿ ਜਿਹੜਾ ਬੰਦਾ ਕੰਮ ਕਰਦਾ, ਕੰਮ ਕਰਕੇ ਉਹਨੂੰ ਪੈਸਾ ਮਿਲਣਾ ਚਾਹੀਦਾ, ਨਾ ਕਿ ਫ੍ਰੀ ਬੈਠੇ ਪੈਸਾ ਮਿਲਣਾ ਚਾਹੀਦਾ।
ਸਾਈਕਲ ਇੰਡਸਟਰੀ ਦਾ ਹੱਬ ਹੋਣ ਕਰਕੇ ਲੁਧਿਆਣਾ ਨਾਲ ਰੁਜ਼ਗਾਰ ਵੀ ਜੁੜਿਆ ਹੋਇਆ ਹੈ। ਲੁਧਿਆਣਾ ਦੀ ਸਾਲਾਨਾ ਟਰਨਓਵਰ ਕਰੀਬ 7000 ਕਰੋੜ ਤੋਂ 8000 ਕਰੋੜ ਰੁਪਏ ਹੈ। ਲੁਧਿਆਣਾ ਦੀ ਸਾਈਕਲ ਇੰਡਸਟਰੀ 'ਚ ਤਕਰੀਬਨ 2.5 ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ। ਲੁਧਿਆਣਾ ਦੀ ਸਾਈਕਲ ਇੰਡਸਟਰੀ ਤੇ ਚੀਨ ਦੇ ਮਾਲ ਦਾ ਵੀ ਕਬਜ਼ਾ ਹੋ ਰਿਹਾ ਹੈ। 2010 'ਚ ਚੀਨ ਨੂੰ ਕਰੀਬ 1400 ਤੋਂ 1500 ਕਰੋੜ ਰੁਪਏ ਦੀ ਬਰਾਮਦ ਕੀਤੀ ਗਈ ਸੀ। 2014 'ਚ ਚੀਨ ਨੂੰ ਬਰਾਮਦ ਘਟ ਕੇ ਕਰੀਬ 1000 ਤੋਂ 1200 ਕਰੋੜ ਰੁਪਏ ਹੋਣ ਦੀ ਉਮੀਦ ਹੈ। 2010 'ਚ ਚੀਨ ਤੋਂ ਮਹਿਜ਼ 300 ਕਰੋੜ ਰੁਪਏ ਦੀ ਦਰਾਮਦ ਕੀਤੀ ਜਾਂਦੀ ਸੀ। 2014 ਦੇ ਆਖਰ ਤੱਕ ਚੀਨ ਤੋਂ 1700 ਕਰੋੜ ਰੁਪਏ ਦੀ ਦਰਾਮਦ ਹੋਣ ਦੀ ਉਮੀਦ ਹੈ। ਚੀਨ ਤੋਂ ਦਰਾਮਦ ਨੂੰ ਕਾਬੂ ਕਰਨ ਲਈ ਦਰਾਮਦ ਦਰ ਵਧਾਉਣ ਦੀ ਜ਼ਰੂਰਤ ਹੈ। ਸਨਅਤਕਾਰ ਮੰਗ ਕਰ ਰਹੇ ਨੇ ਕਿ ਸਾਈਕਲ ਉਤਪਾਦਾਂ ਤੇ ਦਰਾਮਦ ਦਰ ਨੂੰ 20% ਤੋਂ ਵਧਾ ਕੇ 30% ਕਰਨਾ ਚਾਹੀਦਾ ਹੈ। ਵਪਾਰੀਆਂ ਦਾ ਇਲਜ਼ਾਮ ਹੈ ਕਿ ਪੰਜਾਬ ਸਰਕਾਰ ਦੀ ਗਲਤ ਨੀਤੀਆਂ ਕਰਕੇ ਲੁਧਿਆਣਾ ਦੀ ਸਾਈਕਲ ਇੰਡਸਟਰੀ ਬੰਦ ਹੋ ਰਹੀ ਹੈ।
ਸਾਡੇ ਇੱਥੇ ਪ੍ਰਾਈਸ, ਸਟੀਲ ਦੀਆਂ ਪ੍ਰਾਈਸਾਂ ਠੀਕ ਹੋਣ ਜਾਂ ਸਾਨੂੰ ਗਵਰਨਮੈਂਟ ਕੋਈ ਅੱਛੀਆਂ ਫੈਸਿਲਿਟੀ ਦੇਵੇ, ਕਿਉਂਕਿ ਸਾਡੇ ਪੰਜਾਬੀਆਂ ਦੇ ਵਿੱਚ ਬੜਾ ਅੱਛਾ ਹੁਨਰ ਹੈਗਾ ਵਾ, ਕਿਉਂਕਿ ਅਸੀਂ ਬਾਈ ਬਲੱਡ ਹੀ ਬਹੁਤ ਟੈਕਨੀਕਲ ਬੰਦੇ ਹੈਗੇ ਆ, ਪਰ ਸਾਨੂੰ ਗਵਰਨਮੈਂਟ ਤੋਂ ਸਪੋਰਟ ਨਾ ਮਿਲਣ ਦੇ ਕਾਰਨ ਜਿਹੜੀ ਸਾਡੀ ਐਕਸਪੋਰਟ ਆ ਉਹ ਡੇ ਬਾਈ ਡੇ ਘਟ ਰਹੀ ਆ, ਔਰ ਚਾਈਨਾ ਦੀ ਜਿਹੜੀ ਐਕਸਪੋਰਟ ਆ ਉਹ ਵੱਧ ਰਹੀ ਆ, ਔਰ ਚਾਈਨਾ ਉਲਟਾ ਇੰਡੀਆ ਦੇ ਵਿੱਚ ਵੀ ਕਬਜ਼ਾ ਕਰਨ ਨੂੰ ਫਿਰਦਾ ਵਾ ਜੀ।
ਪੂਰੀ ਦੁਨੀਆ 'ਚ ਸਾਈਕਲ ਦੇ ਉਤਪਾਦਾਂ ਨੂੰ ਨਿਰਯਾਤ ਕਰਨ 'ਚ ਭਾਰਤ ਦੀ ਹਿੱਸੇਦਾਰੀ ਸਿਰਫ 0.5% ਹੈ, ਜਦਕਿ ਚੀਨ ਦੀ ਹਿੱਸੇਦਾਰੀ 66% ਹੈ। ਪਿਛਲੇ 12 ਸਾਲਾਂ 'ਚ ਲੁਧਿਆਣਾ 'ਚ ਕੋਈ ਨਵੀਂ ਇੰਡਸਟਰੀ ਨਹੀਂ ਲੱਗੀ। ਸਰਕਾਰ ਨਵੀਂ ਇੰਡਸਟਰੀ ਲਗਾਉਣ ਲਈ ਤਾਂ ਸਭ ਕੁਝ ਕਰਨ ਨੂੰ ਤਿਆਰ ਹੈ, ਪਰ ਜਿਸ ਇੰਡਸਟਰੀ ਤੋਂ ਸਰਕਾਰ ਨੂੰ ਚੰਗੀ ਕਮਾਈ ਹੈ ਉਸ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।